ਹਾਂ, ਮੇਰੀ ਹਿੰਮਤ।
ਮੇਰੀ ਹਿੰਮਤ ਤੈਨੂੰ ਤੇ ਕਹਿ ਕਹਿ ਥੱਕ ਗਈ, ਰਘਬੀਰ ਵੀ ਵਲੌਗ ਬਣਾ, ਕੋਈ ਨਹੀਂ ਬਣਾਉਂਦੇ।
ਭਰਾਵਾ ਨਹੀਂ ਭਰਾਵਾ, ਤੂੰ ਵੀ ਤੂੰ ਵੀ ਮਖੌਲ ਕਰਦੀ ਆ
ਤੇ ਫੋਨ ਤੇਰੇ ਹੱਥ ਕਿ ਮੇਰੇ ਹੱਥ 'ਚ ਵਾ?
ਆ
ਹਨਾ, ਤੂੰ ਵੀ
ਆਹੋ, ਹੱਥ ਬਣਾ ਦੇ, ਬਣਾ ਦੇ।
ਨਹੀਂ ਨਹੀਂ, ਬਾਅਦ ਚ ਖਾਂ।
ਮਖੌਲ ਕਰਦੀ ਆ ਤੇ ਆਂਟੀ ਅੰਕਲ ਵੀ ਮਖੌਲ ਕਰਦੇ ਆ ਵੀ ਜਿਹੜੀ ਰਘਬੀਰ ਦੀ ਜੁੱਤੀ ਬੇਬੀ ਬੇਬੀ ਪਾਉਂਦੀ ਆ ਤੇ ਬੇਬੀ ਦੀ ਜੁੱਤੀ ਰਘਬੀਰ ਪਾਉਂਦਾ।
ਹਾਂ, ਨਹੀਂ, ਉਹ ਵੀਰ ਦੀ ਚੱਪਲ ਤੇ ਮੈਨੂੰ ਪਤਾ ਫੇਵਰੇਟ ਆ ਦੀਦੀ ਤੁਹਾਡੀ ਪਿੰਕ ਵਾਲੀ।
ਓਏ, ਫੇਵਰੇਟ ਦੀ ਨਾ ਚੱਕਰ, ਹੁਣ ਜਦੋਂ ਵੀਡੀਓ ਬਣਾਉਣਾ ਜੇ ਚੱਪਲਾਂ ਲੱਭਣ ਵੀ ਜਿਹੜੀ ਕਾਬੂ ਆ ਗਈ, ਹੁਣ ਅਗਲੇ ਤੇਰੇ ਵਾਲੀ ਪਾ ਲਈ।
ਹਾਂ, ਹੋਰ ਤੇ ਮੈਂ ਕਦੀ ਕੋਈ ਵੇਖੀ ਨਹੀਂ, ਕੱਲੀ ਦੀਦੀ ਦੀ ਚੱਪਲ ਕਾਬੂ ਆਉਂਦੀ।
ਆਹੋ, ਮੇਰੀ ਚੱਪਲ ਤੇ ਉਹ
ਹਾਂ
ਚੱਲ ਠੀਕ ਆ।
ਮੈਨੂੰ ਕਹਿੰਦੇ ਵੀ ਬਲਜੀਤ ਅੰਕਲ ਜੀ ਕਹਿੰਦੇ ਨੀ, ਤੁਸੀਂ ਕਹਿੰਦੇ ਬਲਜੀਤ ਦੇ ਪੈਰ ਵੱਡੇ ਆ।
ਹਾਂ
ਨਹੀਂ ਆਖਣ ਡਿਆ ਸੀ
ਜਦੋਂ ਬਲਜੀਤ ਮੈਂ ਕਿਹਾ ਹੈ ਹੀ ਜਵਾਨ ਤੇ ਪੈਰ ਵੀ ਵੱਡੇ ਹੀ ਹੋਣੇ ਆ।
ਪੈਰ ਲੰਬੇ ਹੀ ਹੋਣੇ।
ਆਹੋ ਵੀਰ,
ਆਹੋ।
ਤੇ ਉਹ
ਕਦੀ ਤੇਰੇ ਨਾਲ ਏਦਾਂ ਤਾਂ ਨਹੀਂ ਹੋਇਆ ਵੀ ਵਾਂਡੇ ਪਾ ਕੇ ਚਲ ਗਿਆ ਹੋਵੇ ਦੀਦੀ ਦੀ ਚੱਪਲ
ਨਹੀਂ ਨਹੀਂ, ਇਹ ਨੌਬਤ ਨਹੀਂ ਆਈ ਹਜੇ।
ਨਹੀਂ, ਤੂੰ ਕਦੇ ਬਣਾ ਕੇ ਮਾਈ ਮੇਰਾ ਨਿੱਕਾ ਜਿਹਾ ਮੈਂ ਖਿੱਚ ਕੇ
ਖਿੱਚ ਕੇ?
ਆਹੋ, ਗੱਲ ਆ ਵੀ ਬਣਦੀ।
ਮੈਂ ਤੁਹਾਨੂੰ ਦੱਸਦੀ ਆ ਨਾ ਆਪਣੀ ਸਟੋਰੀ।
ਹਾਂ
ਮੇਰੇ ਤੇ ਉੱਧਰ ਸਾਰੇ ਵੱਡੇ ਵੱਡੇ ਤੇ ਜਵਾਨ ਜਵਾਨ, ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਵੀ ਮੈਂ ਲੰਮੀ ਆ।
ਨਹੀਂ, ਇੱਕ ਹੋਰ ਗੱਲ ਦੀਦੀ, ਜਦੋਂ ਤੁਸੀਂ ਲਾ ਲਓ ਜਦੋਂ ਤੁਹਾਡੇ ਪੇਕੇ ਵਿਆਹ ਹੋਵੇ, ਭਾਜੀ ਦੇ ਸਹੁਰੇ, ਤੇ ਉੱਥੇ ਚੱਲ ਗਏ
ਤੇ ਉਹੀ ਦੱਸਣ ਡਈ ਦੀਦੀ ਗੱਲ।
ਸਾਰਿਆਂ ਤੋਂ ਮੱਧਰੇ ਆ।
ਹਨਾ, ਤੇ ਤੁਹਾਨੂੰ ਇਦਾਂ ਬੋਲੀਆਂ 'ਚ ਖਿੱਚ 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 ਕੇ ਬੋਲ ਬੁੜੀਆਂ ਨਹੀਂ ਕਹਿੰਦੀਆਂ, ਉਹ ਗੱਲ ਆਂਟੀ ਵਾਲੀ, ਫੀਤਾ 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 ਮਾਈ ਮੇਰਾ ਨਿੱਕਾ ਜਿਹਾ ਹੈ, ਖਿੱਚ ਖਿੱਚ ਕੇ ਬਰਾਬਰ ਕੀਤਾ।
ਹਾਂ, ਤੇ ਇਹ ਸਾਰਿਆਂ ਤੋਂ ਮੱਧਰੇ ਭਰਾਵਾ। ਮੇਰੇ ਦੋ ਜੀਜੇ ਉਹ ਵੀ ਬੜੇ ਜਵਾਨ ਵਾ ਤੇ ਮੇਰੇ ਚਾਚੇ ਦੇ ਜਵਾਈ ਵੀ ਬੜੇ ਜਵਾਨ ਵਾ।
ਫਿਲਮ ਨਹੀਂ ਆਈ ਮਾਈ ਮੇਰਾ ਨਿੱਕਾ ਜਿਹਾ ਸ਼ਗਨ ਪਾਉਣ ਲੱਗਦੇ, ਉਹਦਾ ਘਰ ਵਾਲਾ ਨਿੱਕਾ ਹੁੰਦਾ ਤੇ ਥੱਲੇ ਪੱਟੀ ਰੱਖਦੇ, ਫਿਰ ਉਹਨੂੰ ਬੁੱਢੀ ਦੇ ਬਰਾਬਰ ਕਰਦੇ।
ਹਾਂ, ਤੇ ਮੈਂ ਆਪਣੇ ਵਿਆਹ 'ਚ ਆਪਣੀ ਜੁੱਤੀ ਲਾਤੀ ਸੀ
ਵੀਰ ਵੱਲ ਵੇਖ ਕੇ
ਮੇਰਾ ਵੀ ਪਰ
ਹਾਂ।
ਉਹਨੂੰ ਪਤਾ ਹੀ ਵੀ ਮੈਂ ਉਹ ਤੁਸੀਂ ਭਲਾ ਕਿਉਂ ਜੁੱਤੀ ਲਾਈ, ਇਹ
ਚੱਕਰ ਇਹ ਨਾ,
ਹੂੰ
ਰਾਜ ਇਹ ਵੀ ਮੈਂ ਲਾ ਕੇ ਆਈ ਤੇ ਬਸ ਮੇਰੀ ਰਘਬੀਰ ਤੇ ਜੁੱਤੀ ਪਾਇਆ ਕਰ।
ਉਹ ਨਹੀਂ,
ਬਰਾਬਰ ਹੋਣਾ, ਸਹਿਜ
ਬਰਾਬਰ।
ਚੱਕਰ ਇਹ ਆ,
ਬਰਾਬਰ ਕਰਨਾ।
ਮੈਨੂੰ ਤਾਂ ਉੱਥੇ ਜਾ ਕੇ ਮਹਿਸੂਸ ਹੋਇਆ ਵੀ ਮਾਈ ਮੇਰਾ ਸੱਚੀ ਨਿੱਕਾ ਜਿਹਾ।
ਜੇ ਨਾ ਨਾ ਹੋਵੇ ਹੁਣ ਕਿਤੇ ਵਾਂਢੇ ਜਾਣਾ ਹੋਵੇ, ਤੈਨੂੰ ਲੱਗੇ ਇਹ ਉੱਚੀ ਅੱਡੀ ਵਾਲੇ ਸੈਂਡਲ ਲੈ ਤੇ
ਹਾਂ ਆਹੋ,
ਚੇਪੀ
ਇਹ ਦੂਜੀਆਂ ਸਾਰੀਆਂ ਹੀਲ ਵਾਲੀਆਂ ਹੁੰਦੀਆਂ, ਮੈਂ ਕਿਹਾ ਦੂਜੀ ਪਾਈ ਨਹੀਂ ਸਾਰੀ।
ਚੇਪੀ ਵਾਲੇ ਸੈਂਡਲ
ਪਰ ਕੋਈ
ਅੱਡੀ ਵਾਲੇ ਲੈ ਤੇ
ਮੈਂ ਤਾਂ ਦੱਸਣ
ਲੰਮਾ ਹੋਵੇ,
ਨਹੀਂ
ਡਈ ਨਾ ਵੀ
ਹਾਂ
ਨਹੀਂ, ਇਹ ਹੁਣ ਤੋਂ ਨਹੀਂ, ਸ਼ੁਰੂ ਤੋਂ ਹੀ
ਮੈਂ ਆਂਟੀ ਆਂਟੀ ਮੇਰੇ ਚਾਚੇ ਦੀਆਂ ਕੁੜੀਆਂ ਤੁਸੀਂ
ਇਹ ਵੀ ਇਦਾਂ ਹੀ ਆ।
ਆਂਟੀ, ਉਹ ਗੱਲ ਵਾ।
ਵੇਖੋਗੇ ਨਾ, ਤੁਸੀਂ ਵੇਖੋਗੇ ਵੀ ਹਾਏ ਕਿ- ਕਿਹੜਾ ਕਿਹੋ ਜਿਹਾ ਟੱਬਰ ਵੀ ਏਡੇ ਏਡੇ ਲੰਮੇ ਸਾਰੇ, ਤੇ ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਮੈਂ
ਇਹਨਾਂ ਵੀ ਲੰਮੀਆਂ ਵਾ। ਕਿਹੜਾ ਕਿਹੜੇ ਗ੍ਰਹਿ ਤੋਂ ਆਈਆਂ ਵਾ ਇਹ?
ਉਹ ਤਾਂ ਹੀ ਤੈਨੂੰ ਪਤਾ ਲੱਗਾ।
ਜਵਾਨ ਵਾਂ।
ਹਾਂ,
ਪਰ ਤੇਰੇ ਵੱਲੋਂ ਭਾਵੇਂ ਕੋਈ ਜਿੰਨਾ ਮਰਜ਼ੀ ਲੰਮਾ ਹੋਵੇ, ਪਰ ਜੋ ਤੈਨੂੰ ਤੇਰਾ ਘਰ ਵਾਲਾ ਚੰਗਾ ਲੱਗਦਾ ਉਹ ਕੋਈ
ਮੈਨੂੰ ਪਤਾ ਲੱਗਾ ਜਦੋਂ
ਆਂਟੀ, ਉਹੀ ਨਾ ਜਿਹੜੀਆਂ
ਨਹੀਂ ਲੱਗਦਾ।
ਯਾਰ ਉਹ ਤਾਂ ਫਿਰ ਹੈਗੀ ਆ
ਇਦਾਂ ਹੀ ਇਦਾਂ ਹੀ।
ਜੋੜੀਆਂ ਜੱਗ ਥੋੜੀਆਂ
ਗੱਲ।
ਇਹ ਗੱਲ ਨਾ
ਕਿੱਦਾਂ ਵਾ, ਜੋੜੀਆਂ ਜੱਗ ਥੋੜੀਆਂ।
ਹਾਂ, ਜਗ ਥੋੜ੍ਹੇ ਨਰੜ ਬਥੇਰੇ, ਨਰੜ ਬਥੇਰੇ।
ਨਰੜ ਬਥੇਰੇ।
ਮੈਂ ਤਾਂ ਥੋੜੀ ਬਰਾਬਰ ਹੀ ਆ।
ਨਹੀਂ, ਸਾਡੇ ਮੁੰਡੇ ਤੇ ਬੜਾ ਤਵਾ ਲਾਇਆ ਜੋ ਹੈ
ਆਹੋ।
ਲੈ
ਹੈ ਕੀ ਆ, ਲੰਮੇ ਹੋ ਗਏ ਤੇ ਮਧਰੇ ਸੋਹਣੇ ਲੱਗਦੇ ਆ।
ਨਹੀਂ
ਆਹੋ, ਆਪ ਜੀ ਮੱਧਰੀ ਆ।
ਹੈ ਫੇਰ ਜੋ ਵਿਆਹ ਦੇ ਵਿੱਚ ਜਦੋਂ ਸਾਡਾ ਮੁੰਡਾ ਖਲੋਂਦਾ ਵਾ ਨਾ, ਜ਼ਿਆਦਾ ਸੋਹਣਾ ਲੱਗਦਾ ਹੀ ਆ ਕਿਤੇ ਗੱਲ ਹੈ।
ਉਹ ਬੋਲੀ ਪਾਉਂਦੀਆਂ ਕਿੜਵੇ ਮਦਰਿਆ ਸਰੀਰਾ ਕੜਵੇ ਕਿੜਵੇ ਮਦਰਿਆ ਸਰੀਰਾ।
ਆਂਟੀ ਨੂੰ ਤੇ ਨਾ ਬੋਲੀ ਨਾਲ ਹੀ ਕਾਹਲੀ ਆ ਜਾਂਦੀ ਆ,
ਗੱਲਾਂ ਗੱਲਾਂ ਲਾਲ ਹੋ ਜਾਂਦੀਆਂ ਸੇਵਾ ਦੀਆਂ।
ਉਸੇ ਵੇਲੇ ਹੀ।
ਬੋਲੀ ਉਸੇ ਵੇਲੇ ਹੀ।
ਹਾਂ,
ਬੋਲੀ ਨਾਲ ਹੀ ਕਾਹਲੀ ਆ ਜਾਂਦੀ।
ਉਹ ਵੇਖੀ ਨੀ ਇੱਕ ਹਰਮਨ ਹਰਮਨ ਖੋਸਲਾ ਖੋਸਾ ਕਿਹਦੀ ਉਹ- ਉਹਦੀ ਦਾਦੀ ਵੇਖ ਬੋਲੀਆਂ ਪਾਉਂਦੀ ਕਿਤੇ, ਮੈਂ ਨਹੀਂ ਹੈਰਾਨ ਹੋ ਜਾਂਦੀ ਉਹਦੀਆਂ ਬੋਲ ਸੁਣ ਕੇ।
ਹਾਂ ਹਾਂ,
ਕਿਹੜੀ ਆਂਟੀ ਬੋਲੀ ਪਾਉਂਦੀ ਆ?
ਮੈਂ ਤਾਂ
ਉਹ
ਕੋਈ ਛੱਡਦੀ
ਭਾਂਡੇ ਮਾਂਜ ਕੇ ਭੱਜੀ ਆਈ ਆ।
ਮੁੰਡਾ ਤੇ ਮਾਤਾ ਨਹੀਂ ਹੁੰਦੀ।
ਇੱਕ ਗੱਲ ਆ ਹੋਰ ਵੀ ਆ, ਮੈਂ ਆਪਣੀ ਜੁੱਤੀ ਕਦੀ ਆਪ ਨਹੀਂ ਖਰੀਦ ਕੇ ਲਿਆਂਦੀ,
ਦਾਦੀ ਪੋਤਾ।
ਰਘਬੀਰ ਵੀਰ ਨੇ ਪਤਾ
ਇਹਨਾਂ ਨੇ ਲਿਆਂਦੀ।
ਰਘਵੀਰ ਭਾਜੀ ਨੇ ਤੇ ਆਪੇ ਖਰੀਦ ਕੇ ਲਿਆਉਣੀ ਆ।
ਪਤਾ ਵਾ ਨੰਬਰ
ਗੱਲ ਤੇ ਸਹੀ ਆ, ਉਹਨੇ ਵੇਖਣਾ ਵੀ ਉੱਚੀ ਨਹੀਂ ਲੈਣੀ
ਮੇਰੀ ਗੱਲ ਸੁਣ।
ਆਪਣੇ ਨੰਬਰ ਦਾ ਥੋੜਾ ਜਿਹਾ ਵੱਡਾ ਲੈ ਆਉਂਦਾ।
ਬਹੁਤੀ ਜੁੱਤੀ।
ਉਹਨੂੰ
ਨਹੀਂ, ਆਪਣੇ
ਨਹੀਂ, ਇਹ ਤੁਹਾਨੂੰ ਫਾਇਦਾ ਵਾ, ਜੁੱਤੀ ਪਾ ਲੈਂਦੇ ਸਗੋਂ ਵਧੀਆ
ਪਤਾ ਪਾਉਣੀ ਤੇ ਮੈਂ ਹੀ ਆ।
ਨਹੀਂ ਆ ਗੱਲ ਚੱਲ ਪਾਉਣੀ ਕੀ
ਵਾ, ਇੱਕ ਜੁੱਤੀ ਲਿਆਉਣੀ ਪੈਂਦੀ ਆ ਹਨਾ,
ਹਾਂ,
ਵੀ ਮਤਲਬ ਬਹੁਤੀ ਉੱਚੀ ਨਹੀਂ ਜੁੱਤੀ ਲੈਣੀ।
ਕਿਤੇ ਉਹ ਪਾ ਲੈ, ਕਿਤੇ ਉਹ ਪਾ ਲੈ,
ਨਹੀਂ
ਨਹੀਂ ਨਹੀਂ ਨਹੀਂ,
ਸਾਨੂੰ ਡਬਲ
ਨਹੀਂ,
ਹਾਂ
ਖਰਚੇ ਤੇ ਨਹੀਂ ਕਰਨੇ ਪੈਂਦੇ।
ਘਰ ਵਾਲੀ ਚੱਪਲ ਜਿਹੜੀ ਘਰ 'ਚ
ਮੇਚਾ ਇੱਕੋ ਜਿਹਾ ਜੁੱਤੀ ਦਾ ਮੇਚਾ।
ਪਸੰਦ।
ਚੱਪਲ ਪਾਉਣੀ ਆ ਨਾ।
ਉਹ ਸੋਹਣਾ ਰਾਜ ਦੀ ਗੱਲ, ਰਾਜ ਆਂਦੀ ਵੀ ਉਹ ਫਾਇਦਾ ਕਰਨ ਦਾ ਵੀ ਇੱਕੋ ਜੁੱਤੀ ਲਿਆ ਕੇ ਦੋਵੇਂ ਜਾਣੇ ਪਾਉਂਦੇ
ਓਕੇ।
ਆ ਦੋ
ਆ।
ਮੈਂ ਤੇ ਉਹੀ ਕਿਹਾ ਵੀ ਤਾਂ ਹੀ ਤੇ ਵੀਰ ਲਿਆਂਦਾ ਵੀ ਪਾਉਣੀ ਤੇ ਮੈਂ ਹੀ ਆ ਜੁੱਤੀ।
ਜਾਣੇ ਆਪਾਂ ਪਾ ਲੈਨੇ ਆ ਹਨਾ, ਸਾਨੂੰ ਫਾਇਦਾ ਆ ਜਾਂਦਾ ਵਾ ਨਾ।
ਜ਼ਿਆਦਾ
ਐਵੇਂ ਮੁੰਡੇ ਸਾਡੇ ਤੋਂ ਤਵਾ ਲਈ ਜਾਣ ਡੇ ਵਾ।
ਵਧੀਆ ਵਧੀਆ। ਨਹੀਂ, ਤਵਾ ਦੇ ਹੱਥ ਖੇਡਣ ਡਏ ਆਂਗੇ।
ਹਾਏ, ਮੇਰੇ ਵਿਆਹ ਨੂੰ ਦੋ- ਦੋ ਤਿੰਨ ਮਹੀਨੇ ਹੋਏ ਆ।
ਨਹੀਂ, ਹੁਣ ਮੁੰਡਾ ਤੇਰਾ ਕਿਹੜਾ ਲੰਮਾ ਹੋ ਚੱਲਿਆ ਸਾਡੇ ਆਖਿਆ ਚ ਰਹਿਣਾ ਤੇ ਓਡਾ ਹੀ
ਸਾਡੇ ਇਹੀ ਦਵਾ ਲਾਈ ਦੇਣਾ।
ਇਹ ਸਗੋਂ ਵਧੀਆ ਆਈਡੀਆ ਜੇ, ਕੱਪੜਾ ਨਹੀਂ ਜ਼ਿਆਦਾ ਲੱਗਦਾ, ਸਾਡਾ ਸੂਟ ਤੇ ਬਣ ਜਾਂਦਾ ਵਾ ਨਾ।
ਪਰ ਸਾਰੇ
ਨਹੀਂ ਨਹੀਂ, ਦੂਜੀ ਗੱਲ ਹੋਰ ਆ ਸੀ, ਤੇਰੀ ਭਤੀ ਦੀਆਂ ਸਿਫਤਾਂ ਕਰਨ ਭਤੀ ਤੇਰੀ ਲੰਮੀ ਆ।
ਆਹ ਮੁੜ ਕੇ ਮੁੜ ਕੇ ਵਾਧੂ ਐਵੇਂ ਸਲਵਾਰ ਤੇ ਬੈਲਟਾਂ ਦੂਜੇ ਰੰਗ ਦੀਆਂ ਪਾਉਂਦੇ ਫਿਰੋ
ਨਹੀਂ ਨਹੀਂ, ਭਤੀ ਦੀਆਂ।
ਹਾਏ, ਵੇ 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 ਗੱਲਾਂ ਵੇ
ਏ
ਹਨਾ।
ਭੈਣਾ, ਮੈਂ ਕੱਪੜੇ ਛੇ ਮੀਟਰ ਲੈ ਆਉਂਦੀ ਆ।
ਆਹੋ, ਮੈਂ ਮੁੜ ਕੇ ਬੈਲਟਾਂ ਤੇ ਦੂਜੇ ਰੰਗ ਦੀਆਂ ਸਲਵਾਰਾਂ ਦੇਖਦੀਆਂ ਹੁੰਦੀਆਂ ਨਾ ਇੱਥੋਂ ਜੇ ਸਾਡੇ ਪੰਜ ਮੀਟਰ ਚ ਹੀ ਬਣ ਜਾਂਦੇ ਹਨ ਸਗੋਂ ਦੀ ਉਹਦੇ ਚੋਂ ਵੀ ਇੰਨੇ ਚਿੰਦੀ ਵੱਧ
ਹਾਂ,
ਭੂਆ ਪੱਕੀ, ਭੂਆ ਪੱਕੀ ਟੇਲਰ ਆ ਨਾ, ਤਾਂ ਭੂਆ ਵੇਲਾ ਕੱਪੜਾ ਵੀ ਗਿਣਾਤਾ।
ਨਹੀਂ ਨਹੀਂ, ਮੁਕਾਬਲਾ ਹੋਣ ਲੱਗਾ। ਚਲੋ ਫਿਰ ਠੀਕ ਆ।
ਤੁਹਾਡਾ ਪੰਜ ਮੀਟਰ ਚ ਨਿਆਣੇ ਦਾ ਝੱਗਾ ਵੀ ਬਣ ਜਾਂਦਾ ਹੋਣਾ।
ਫਿਰ ਆਂਟੀ, ਆਂਟੀ, ਫਿਰ ਮੇਰੀ ਇੱਕ ਗੱਲ ਸੁਣ, ਫਿਰ ਤੁਹਾਡੀ ਜਠਾਣੀ ਨੇ ਕਿਉਂ ਆਖਿਆ ਵੀ ਮੈਂ ਆਪਣੀ ਨੂੰਹ ਲੰਮ- ਲੰਮੀ ਲਿਆਉਣੀ ਆ?
ਸਾਡੇ ਨਿਆਣੇ ਦਾ ਝੱਗਾ ਬਣ ਜਾਂਦਾ ਵਾ।
ਫਿਰ ਜੇ ਤੁਹਾਨੂੰ ਪਤਾ ਬੈਲਟਾਂ ਦੂਜੀਆਂ ਲਾਉਣੀਆਂ ਪੈਣੀਆਂ ਤੇ ਕਿਉਂ ਲੰਮੀ ਲਿਆਂਦੀ ਤੁਸੀਂ?
ਆਹ ਮੈਂ ਲੰਮੇ ਤੋਂ ਕਿਹਾ ਰਘਬੀਰ ਮਧਰਾ ਵਾ ਤੇ ਬੇਬੀ ਲੰਮੀ ਆ ਹਨਾ, ਸੈਂਡਲ ਪਾ
ਹਾਂ
ਉਹ ਭਰਾਵਾ, ਉਹ ਮੇਰੀ ਵੀ ਕੋਈ ਸੁਣੂਗਾ, ਮੇਰੀ ਵੀ ਕੋਈ
ਦਿਓ। ਭਾਜੀ ਨੇ ਕਹਿਣਾ ਸੈਂਡਲ ਪਾ
ਉਹਨੂੰ ਬੇਬੀ ਤੇਰਾ ਗੁੱਸਾ ਨਹੀਂ ਆਇਆ,
ਸੁਣੂਗਾ?
ਹਾਂ,
ਉਹਨੂੰ ਆਪਣੇ ਮੁੰਡੇ ਦਾ ਗੁੱਸਾ ਆਇਆ ਵੀ ਮਦਰਾ ਕਿਉਂ ਗਿਆ ਵਾ।
ਨਹੀਂ, ਇਹ ਵੀ ਹੁਣ ਮੈਂ ਦੱਸਦਾ ਨਾ, ਮੇਰੀ ਵੀ ਸੁਣੋ ਪਹਿਲਾਂ।
ਹਾਂ, ਸੁਣਾਓ।
ਜਦੋਂ ਮੈਂ ਵੇਖਣ ਗਿਆ ਨਾ, ਉਦੋਂ ਏਡੀ ਲੰਮੀ ਨਹੀਂ ਸੀ,
ਆਈ ਸੁਣ ਲਾ ਗੱਲ
ਬਾਅਦ ਚ ਲੰਮੀ ਹੋ ਗਈ।
ਅੱਛਾ, ਇਹ ਬਾਅਦ ਚ
ਹਾਂ
ਇਹ ਬਾਅਦ ਚ ਲੰਮੀ
ਲੰਮੀ ਹੋਈ।
ਬਾਅਦ ਚ
ਹੋਈ।
ਉਹ ਗੁੱਸਾ ਤੇਰੇ ਵੱਲ ਵੇਖ ਕੇ ਹੋ ਗਈ, ਉਹਨੂੰ ਚਾਹ ਹੀ ਬੜਾ ਚੜਿਆ।
ਹਾਂ, ਆਹੋ, ਮੁੰਡਾ ਨਿੱਕਾ ਜਿਹਾ, ਮੈਂ ਤੇ ਲੰਮੀ ਹੋ ਜਾ।
ਸੋਹਣਾ ਬਹੁਤ ਹੀ।
ਆ ਕਿੰਨਾ
ਉਦੋਂ ਏਡੀ
ਹੈਂ ਦੀਦੀ?
ਨਹੀਂ, ਹੁਣ ਪਰਸਨੈਲਿਟੀ ਘੱਟ ਆ।
ਜਦੋਂ ਇਹਨੇ ਨਾ ਆਹ ਅਸੀਂ ਉਦੋਂ ਸਾਡਾ ਘਰ ਸਿੰ ਉਦੋਂ ਵੀ ਹੁਣ ਵੀ ਸਿੰਪਲ ਹੀ ਆਦਾ, ਤੇ ਉਹ ਗੇਟ ਸਾਡਾ ਛੋਟਾ ਲੱਗਾ ਹੁੰਦਾ ਸੀ ਦੂਜਾ, ਹੁਣ ਤੇ ਵੱਡਾ ਗੇਟ ਲਾਇਆ ਥੋੜਾ। ਤੇ ਇਹ ਜਦੋਂ ਨਹੀਂ ਨਹੀਂ,
ਨਹੀਂ ਕਿ ਲੰਘਦਾ ਸੀ ਉਹ
ਨਿੱਕੇ ਨੰਗ।
ਸਿੱਧਾ ਹੀ ਲੰਘ ਜਾਈਦਾ ਸੀ।
ਪਹਿਲਾਂ ਲੱਕੜ ਦੇ ਲੱਕੜ ਦੇ ਦਰਵਾਜ਼ੇ ਨਹੀਂ ਹੁੰਦੇ, ਲੱਕੜ ਦੇ,
ਪੁਰਾਣੇ ਰਿਵਾਜ ਦਾ ਹੀ, ਪੁਰਾਣੇ ਰਿਵਾਜ ਦਾ, ਮਤਲਬ ਸਕੁੰਡੀਆਂ ਵਾਲੀਆਂ ਵਾਲਾ। ਇਹ ਜਦੋਂ ਇਹਨੇ ਐਂਟਰੀ ਮਾਰੀ ਨਾ, ਮੈਨੂੰ ਪਹਿਲ ਉਦੋਂ ਹੀ
ਲੱਕੜ ਦਾ
ਦਿਲ ਨੂੰ ਹੀ ਲੱਗ ਗਿਆ ਤੁਹਾਡੇ ਨਾ।
ਹਾਂ ਹਾਂ ਪਸੰਦ ਆ ਗਿਆ, ਟੁੰਬ ਗਿਆ।
ਦਿਲ ਨੂੰ ਦਿਲ ਨੂੰ ਟੁੰਬ ਗਿਆ, ਟੁੰਬ।
ਵੀ ਬਹੁਤ ਸੋਹਣਾ ਵਾ।
ਨਹੀਂ ਨਹੀਂ, ਬੱਲੀ ਸਾਡੇ ਤਿੰਨ ਜਾਣੇ ਵਿਆਹੁਣ ਗਏ ਕਿਤੇ, ਚੜਦੇ ਤੇ ਚੜਦਾ ਹੀ।
ਨਹੀਂ, ਸੋਹਣਾ ਬਹੁਤ ਹੀ।
ਇਦਾਂ ਇਦਾਂ।
ਆਹੋ, ਇਹ ਤੇ ਹੈ ਗੱਲ।
ਪਹਿਲਾਂ ਸਾਡਾ ਭਾਜੀ, ਮੁੜ ਕੇ ਰਘਬੀਰ, ਮਨਦੀਪ ਹਨਾ।
ਨਹੀਂ ਨਹੀਂ, ਬਹੁਤ ਪਸੰਦ ਆਇਆ ਸੀ, ਤੇ ਪਰ ਇੱਕ ਮਨ 'ਚ ਇਹ ਵੀ ਟੈਨਸ਼ਨ ਸੀ ਵੀ ਮੇਰਾ ਰੰਗ ਥੋੜਾ ਕਾਲਾ ਸੀ, ਤੇ ਮੈਂ ਕਿਹਾ ਕੀਤਾ ਇਹਨੇ ਪਸੰਦ ਕਰਨਾ ਕਿ ਨਹੀਂ ਕਰਨਾ, ਇਹ ਵੀ ਗੱਲ ਹੈਗੀ।
ਪਰ ਇਹਦੀ ਇੱਟ ਦੀ ਲੀਕ ਨਿਕਲੀ।
ਉਹ ਤੂੰ ਵੀ
ਤੇ ਭਾਜੀ ਪਤਾ ਕੀ ਸੋਚਦਾ ਹੋਣਾ ਵਾ? ਭਾਜੀ ਕਹਿੰਦਾ ਹੋਣਾ ਵੀ ਇਹ ਤੇ ਵਾਵਾ ਜਵਾਨ ਹੈ, ਪਤਾ ਨਹੀਂ ਇਹਨੇ ਮੈਨੂੰ ਪਸੰਦ ਕਰਨਾ ਕਿ ਨਹੀਂ ਕਰਨਾ।
ਨਹੀਂ ਨਹੀਂ,
ਨਹੀਂ ਜਾਂਦਾ ਲੰਮੇ।
ਏਡੀ ਲੰਮੀ।
ਐਡੀ ਕੀ
ਦੋ ਸਾਲ ਬਾਅਦ ਤੁਹਾਡਾ ਵਿਆਹ ਹੋਇਆ।
ਨਹੀਂ ਯਾਰ, ਮੇਰੀ ਗੱਲ ਸੁਣ, ਪਤਾ
ਆਹੋ,
ਹੂੰ
ਕਿਉਂ ਨਹੀਂ ਇਹਨੂੰ ਲੰਮੀ ਲੱਗਦੀ?
ਨਿਆਣੀ ਜੀ ਤੇ ਹੈਗੀ।
ਹੁਣ ਮੈਂ ਤਾਂ ਲੰਮੀ ਲੱਗਦੀ ਆ ਕਿਉਂਕਿ ਮੇਰੇ ਸਰੀਰ ਦਾ ਥੋੜਾ ਫਰਕ ਪੈ ਗਿਆ ਨਾ।
ਪੈ ਜਾਂਦਾ, ਪੈ ਜਾਂਦਾ।
ਵੇ ਹਾਂ, ਨਹੀਂ ਸਾਨੂੰ
ਹੂੰ
ਵੀਹਾਂ ਸਾਲਾਂ ਸਾ- ਸਾਢੇ ਉੱਨੀ ਸਾਢੇ ਉੱਨੀਆਂ ਸਾਲਾਂ ਦੀ ਜਦੋਂ ਮੇਰਾ ਇਹਦੇ ਨਾਲ ਠਾਕਾ ਹੋ ਗਿਆ ਸੀ, ਤੇ ਫਿਰ ਮੈਂ ਉਦੋਂ
ਥੋੜਾ ਪਤਾ ਸੀ ਇਹਨੇ ਐਡੀ ਲੰਮੀ ਹੋ ਜਾਣੀ। ਨਿੱਕੀ ਜਿਹੀ ਤੇ ਵੇਖ ਕੇ ਆਏ ਆਪਾਂ।
ਹੂੰ
ਕਿੰਨੇ ਕਿ ਹਨਾ ਕਾਰਾ ਹੀ ਸਰੀਰ।
ਫਿਰ ਵੱਡੀ ਹੋਣਾ ਸੀ ਕਿ
ਨਹੀਂ, ਫਿਰ ਕੰਪਲੈਨ ਪੀਤਾ ਦੀਦੀ ਨੇ ਤੇ ਫਿਰ ਵੱਡੀ ਹੋਈ।
ਉਹ ਚੱਕਰ ਪਤਾ ਕੀ ਸੀ?
ਹਾਂ।
ਉਹ ਹੁਣ ਜਿੱਦਾਂ ਦੱਸਿਆ ਨੇ, ਇਹਨਾਂ ਦਾ ਪਿਛਲਾ ਟੱਬਰ ਆ ਨਾ, ਸਿਰਫ ਇਹਨਾਂ ਡੈਡੀ ਮਦਰ ਆ ਸੀ, ਮੰਮੀ ਨੇ ਵੀ ਜਵਾਨ ਸੀ,
ਹੂੰ
ਨਹੀਂ, ਭੂਆ ਭੂਆ ਚੱਲ ਮੇਰਾ ਫੋਨ ਆਉਣ ਡਿਆ।
ਚਾਚਾ ਦਾ ਵੀ, ਚਾਚੀ ਵੀ, ਸਾਰੇ ਬੜੇ ਜਵਾਨ ਸੀ।
ਚਲੋ ਚਲੋ, ਬਣਾਈਏ ਫਿਰ ਵੀਡੀਓ
ਨਹੀਂ, ਹੁਣ ਫੋਨ ਕੋ ਸੁਣਨਾ, ਹੁਣ ਆ ਇੱਧਰ।
ਇਹਨੂੰ ਆਪਣੇ ਆਪ ਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਜਵਾਨ ਵਾਂ,
ਬਣਾ ਲਈਏ ਵੀਡੀਓ ਫਿਰ।
ਨਹੀਂ
ਤੁਸੀਂ
ਕਿਉਂਕਿ ਜਿੰਨੀ ਉਹ ਲੰਮੀ ਨਾ, ਉਹਨਾਂ ਸਾਹਮਣੇ ਮਧਰੀ ਲੱਗਦੀ ਸੀ।
ਹਾਂ ਯਾਰ, ਮੇਰੇ ਚਾਚੇ ਦੀ
ਹੂੰ
ਉਹ ਰੋਟਾ ਵੀ ਲਿਆਉਣਾ ਵਾ ਤੇ ਪੱਠੇ ਵੀ ਲਿਆਉਣੇ।
ਕੁੜੀਆਂ ਬਹੁਤ ਛੇ ਛੇ ਫੁੱਟ ਵਾ, ਬੜੀਆਂ ਹੀ ਲੰਮੀਆਂ ਤੇ ਪੁੱਛੋ ਸਹੀ, ਬੜੀਆਂ ਲੰਮੀਆਂ ਵਾ।
ਹਾਂ।
ਹੂੰ
ਉਹਨਾਂ ਵਾਸਤੇ ਤੇ ਮੈਂ ਕਹਿੰਦੀ ਮੁੰਡੇ ਕਿੱਦਾਂ ਲੱਭ ਕੇ ਲੱਭ ਗਏ ਓਦਾਂ ਜਵਾਨ ਉਹਨਾਂ ਜਿੱਡੇ।
ਤੇ ਮੁੰਡੇ ਉਹਨਾਂ ਨੂੰ ਲੰਮੇ ਪ੍ਰਾਹੁਣੇ ਉਹਨਾਂ ਦੇ, ਉਹਨਾਂ ਨੂੰ
ਹਾਂ,
ਨਹੀਂ, ਉਹਨਾਂ ਨਾਲੋਂ ਲੰਮੇ ਨਹੀਂ ਗੇ ਹੈਗੇ, ਉਹਨਾਂ ਨਾਲ ਜਿੱਡੇ ਹੀ ਆ।
ਜਵਾਨ ਨਹੀਂ। ਤੇ ਉਹ ਜਿਹੜਾ ਵਾਲਾ ਵੱਡੀ ਕੁੜੀ ਦਾ ਪ੍ਰਾਹੁਣਾ ਵਾ, ਲੰਮਾ ਹੀ ਆ ਉਹਦੇ ਨਾਲ, ਉਹਨਾਂ ਲੰਮਾ ਵਾ।
ਚਲੋ।
ਬਲਪੁਰੀਆਂ ਵਾਲੇ ਉਦਾਂ ਵੀ ਵਾਹਵਾ ਹੀ ਜਵਾਨ ਆ। ਇਹ ਭਾਜੀ ਇੱਕ ਹੋਰ ਗੱਲ ਹੀ, ਉਹ ਸੰਧੂਆਂ ਦੇ ਪਾਣੀ 'ਚ ਇਦਾਂ ਵਾ।
ਜਵਾਨ ਜਵਾਨ।
ਅੱਛਾ,
ਸੰਧੂਆਂ ਦਾ ਜਿਹੜਾ ਪਾਣੀ ਹੈ ਨਾ, ਇਹਨਾਂ ਦੇ ਸੁਭਾਅ 'ਚ ਵੀ ਥੋੜੀ ਗਰਮੀ ਹੋਊਗੀ ਤੇ ਜਵਾਨ ਵੀ ਆ।
ਥੋੜੀ
ਹੁਣ ਉਹ ਸਾਡੇ ਵੀ ਬਲਪੁਰੀਆਂ ਵਾਲੀਆਂ ਕੁੜੀਆਂ ਜਿਹੜੀਆਂ, ਉਹ ਵੀ ਕੁੱਟ ਬੂਹੇ ਨਾਲ ਸਿਰ ਲੱਗਦੇ ਉਹਨਾਂ ਦੇ
ਨਹੀਂ
ਸਾਬੀ ਤੇ ਭੂਆ ਦੀਆਂ
ਹਾਂ
ਨਹੀਂ, ਜਿਹੜੀ ਗਰਮੀ
ਕੁੜੀਆਂ ਵੀ
ਦੋਵੇਂ
ਵਾਲੀ ਗੱਲ ਵਾ ਨਾ, ਉਹ ਤੂੰ ਬਿਲਕੁਲ ਥੋੜੀ ਨਾ ਨਾ ਗਿਆ,
ਹਾਂ,
ਥੋੜੀ ਜ਼ਿਆਦਾ ਗਰਮੀ ਨਾ।
ਜਿਆਦੀ ਕਿਹਾ, ਜਿਆਦੀ ਜਿਆਦੀ।
ਸੰਧੂ ਇਦਾਂ ਹੀ ਆ, ਸੰਧੂ ਇਦਾਂ ਹੀ ਆ।
ਬਾਕੀ ਯਾਰ ਜੇ ਲੰਮੇ ਨਾਲ ਮਧਰਾ, ਮਧਰੇ ਨਾਲ ਲੰਮਾ ਲੱਗਾ ਨਾ
ਇਹ ਕੋਈ ਗੋਤ ਦੇ ਵਿੱਚ ਹੀ ਆ, ਮੈਂ ਸੰਧੂ ਜ਼ਿਆਦਾ ਨੋਟ ਕੀਤੇ ਆ।
ਜਿੱਦਾਂ ਮਾਲਕ ਨੇ ਜੋੜੀਆਂ ਬਣਾਈਆਂ।
ਮਾਲਕ ਬਣਾਉਂਦਾ ਵਾ ਸਾਰਾ ਕੁਝ, ਜੋ ਕਰਨ ਡਿਆ ਉਹ ਸਹੀ ਕਰਨ ਡਿਆ ਵਾ।
ਨਹੀਂ, ਅਸੀਂ ਖੁਸ਼ ਹਾਂ, ਮੈਂ ਖੁਸ਼ ਹਾਂ, ਮੈਨੂੰ ਨਹੀਂ ਕਦੀ ਮਹਿਸੂਸ ਹੋਇਆ ਹੈਗਾ।
ਹਾਂ, ਨਹੀਂ ਨਹੀਂ, ਤਾਂ ਮਜ਼ਾਕ ਕੀਤਾ ਇੱਕ
ਹੂੰ
ਆਹ
ਵਲੋਗ ਬਣਾਉਣ ਦਾ ਕਰਕੇ।
ਯਾਰ ਖੁਸ਼ ਤੇ ਆਪੇ ਹੋਣਾ,
ਆਪਾਂ ਵੀ ਫਿਰ ਹਾਂ
ਕਿੱਦਾਂ?
ਜਿਹੜੀ ਚੀਜ਼ ਮੰਗਦੇ ਉਸ ਲਈ ਹਾਜ਼ਰ।
ਹਾਜ਼ਰ।
ਹੂੰ
ਉਹ ਤੇ ਚੱਲ ਠੀਕ ਆ, ਪਰ ਪਹਿਲਾਂ ਪਹਿਲਾਂ ਥੋੜਾ ਹੋਇਆ ਸੀ ਮਹਿਸੂਸ, ਪਹਿਲਾਂ ਪਹਿਲਾਂ ਵੀ ਅਹ, ਵੀ ਮੈਨੂੰ ਪਤਾ ਨਹੀਂ ਲੱਗਾ ਵੀ ਮਤਲਬ ਬੰਦਾ ਵਾ।
ਤੂੰ ਸੁੱਤੀ ਰਹੀ, ਅੱਖਾਂ ਵੀ ਛੱਡੀਆਂ, ਵੇਖਿਆ ਹੀ ਨਾ ਵੀ ਮਧਰਾ ਹੀ
ਨਹੀਂ, ਪਸੰਦ ਹੀ ਨਾ ਆ ਗਿਆ, ਬਸ ਪਤਾ ਹੀ ਲੱਗਾ ਵੀ ਮਧਰਾ ਵਾ।
ਹੂੰ ਤੁਹਾਡੇ ਵੇਲੇ ਉਹ ਵੇਲਾ ਨਹੀਂ ਵੀ ਇੱਕ ਦੂਜੇ ਨੂੰ ਵੇਖਣਾ ਨਹੀਂ ਹਨਾ, ਵੇਖ ਕੇ
ਦਿਲ ਆ ਗਿਆ ਉਹਦਾ।
ਨਹੀਂ ਵੇਖਿਆ ਸੀ,
ਰਿਸ਼ਤਾ ਆ।
ਇਹ ਭਰਾਵਾ ਉਹਨਾਂ ਦੇ ਪਿੰਡ ਖੜਿਆ ਸੀ ਮੁੰਡਾ।
ਵੇਖ ਕੇ ਘਰ ਜਾ ਕੇ
ਹਾਂ,
ਮੁੰਡਾ
ਵੇਖ ਕੇ ਆਇਆ
ਅੱਛਾ, ਤੁਸੀਂ ਆਪਣਾ ਵਿਖਾਉਣ ਘਰ ਗਏ?
ਬਲਪੁਰੀਆਂ ਗਿਆ ਸੀ।
ਮੈਂ। ਵਿਆਹ ਤੋਂ ਪਹਿਲਾਂ ਵੀ ਤਿੰਨ ਵਾਰੀ ਗਿਆ ਘਰ, ਵਿਆਹ ਤੋਂ ਪਹਿਲਾਂ ਵੀ।
ਇਹ ਨਹੀਂ, ਟਿਕਟਾਂ ਦੇਣ ਗਏ ਸੀ, ਟਿਕਟਾਂ ਦੇਣ ਗਏ ਤੇ ਕੁੜੀ ਵੇਖ ਕੇ ਆ ਗਏ
ਰਿਸ਼ਤੇਦਾਰੀ ਜੋ ਹੀ।
ਹਾਂ,
ਸੀ।
ਪਰ ਭਾਜੀ ਇੱਕ ਤੇ ਲੋਕਾਂ ਨੂੰ ਹੁੰਦਾ ਨਾ ਵੀ ਚੱਲ ਜਾਂਦੇ ਆਉਂਦੇ ਜਾਂ
ਤੂੰ ਕਹਿ ਟਿਕਟਾਂ ਦੇਣ ਗਿਆ,
ਆਹੋ,
ਵੇਖਣਾ, ਏਦਾਂ ਦਾ ਕੁਛ ਨਹੀਂ, ਉਹ ਜਿੱਦਣ ਵੇਖਿਆ ਉਦਣ ਹੀ।
ਰੌਲਾ ਪਾਈ ਜਾ ਡਈ।
ਨਹੀਂ ਉਦਾਂ ਰਿਸ਼ਤਾ ਹੋਇਆ, ਮਤਲਬ ਰਿਸ਼ਤਿਆਂ ਵਾਂਗੂ ਰਿਸ਼ਤਾ ਹੋਇਆ
ਆਪਾਂ ਇੱਕ ਦੂਜੇ ਨੂੰ
ਉਹ ਚੱਕਰ
ਵੀ ਸਾਡੇ 'ਚ ਸਾਡੇ 'ਚ ਇੱਕ ਮੁੰਡਾ ਹੈਗਾ ਵਾ ਵਿਆਹੁਣ ਵਾਲਾ।
ਵੇਖਿਆ ਨਹੀਂ ਗਾ।
ਆਇਆ ਨਹੀਂ ਵੇਖਿਆ ਤੇ।
ਅਸਲੀਅਤ
ਅਸਲੀਅਤ ਤੁਹਾਨੂੰ ਮੈਂ ਦੱਸਦਾ ਕਿ ਮੰਮੀ ਸਾਡੀ ਤੇ ਚਾਚੀ ਗਏ ਸੀ ਇਹਨਾਂ ਦੇ ਪਿੰਡ,
ਅੱਗੇ ਬੜੀ ਵਾਰ ਦੱਸਿਆ ਵਾ।
ਹੂੰ
ਤੇ ਮੰਮੀ ਨੇ ਉੱਥੇ ਇਹਨੂੰ ਕਰ ਲਿਆ ਸੀ ਪਸੰਦ ਅਸਲ 'ਚ।
ਹੂੰ
ਤੇ ਮੰਮੀ ਮੈਨੂੰ ਆਂਦੇ ਕਿ ਕੁੜੀ ਜਿਹੜੀ ਆ ਨਾ ਜੱਸ ਦੀ ਆ, ਉਹਦੇ ਨਾਲ ਰਿਸ਼ਤਾ ਕਰਨਾ ਹੀ।
ਤੇ ਸਾਨੂੰ ਪਤਾ ਹੀ ਨਹੀਂ।
ਮੈਂ ਠੀਕ ਆ। ਤੇ ਜਦੋਂ
ਸਮਝਾ ਕੇ ਘੱਲਿਆ ਸੀ।
ਸਮਝਾ ਕੇ ਘੱਲਿਆ।
ਇੱਧਰ ਕਰ ਮੰਮੀ ਨੇ ਕਲੀਅਰ ਕਰਤਾ ਕਿ ਕੁੜੀ ਮੈਨੂੰ ਪਸੰਦ ਵਾ,
ਕੁੜੀਆਂ ਉੱਥੇ ਤੇ ਬੜੀਆਂ ਦੁਨੀਆਂ ਫਿਰਦੀਆਂ ਵਾਂ, ਪਰ ਉਹ ਜਿਹੜੀ ਜੱਸ ਦੀ ਕੁੜੀ
ਜੱਸ ਦੀ ਕੁੜੀ ਵੱਡੀ, ਉਹਦਾ ਰਿਸ਼ਤਾ ਕਰਨਾ ਹੀ।
ਹੂੰ
ਮੈਂ ਠੀਕ ਆ ਜੀ। ਤੇ ਜਦੋਂ ਘਰੋਂ ਹੀ ਫਾਈਨਲ ਹੋ ਗਿਆ, ਫਿਰ ਉੱਥੇ ਪਸੰਦ ਜਾਂ ਨਾ ਪਸੰਦ ਕੋਈ ਮਤਲਬ ਹੀ ਨਹੀਂ।
ਮਤਲਬ
ਭੈਣ ਸਾਡੀ ਕਹਿੰਦੀ ਕਿ ਕੁੜੀ ਕਾਲੀ ਆ ਤੇ ਰਹਿਣ ਦੇ।
ਸਹੀ ਗੱਲ। ਹੂੰ
ਮੈਂ ਕਿਹਾ ਕੁੜੀਏ ਮੇਰੀ ਸੁਣ ਲੈ ਗੱਲ।
ਕੌਣ ਕਹਿੰਦਾ ਸੀ?
ਵਾਲਾ
ਵੀਰ ਦੀ ਭੈਣ।
ਹੈਗੀ ਆ ਕੋਈ ਗੱਲ ਨੀ।
ਅੱਛਾ
ਨਹੀਂ ਨਹੀਂ, ਭੈਣ ਹੀ ਹਟ ਗਈ ਸੀ ਨਾ ਨਾਲ
ਗੁੱਸਾ ਕਰਦੀ
ਅੱਛਾ,
ਲੈ
ਕਿ ਨਹੀਂ ਨਹੀਂ, ਗੁੱਸੇ ਵਾਲੀ
ਵਿਚਾਰੀ।
ਉਹਨੇ ਸਗੋਂ
ਕਿਹੜੀ ਗੱਲ ਆ? ਉਹ ਮੈਨੂੰ ਹੌਲੀ ਜਾਂਦੇ ਕੁੜੀ ਕਾਲੀ ਆ ਤੇ ਰਹਿਣ ਦੇ, ਕਿ ਹੋਰ ਕਿਤੇ ਵੇਖਾਂਗੇ। ਮੈਂ ਗਾੜੀ ਗਾਜਰਾਂ ਮੂਲੀਆਂ ਤੇ ਕਦੇ ਇੱਥੇ ਵੀ ਕਦੇ। ਮੈਂ ਮੰਮੀ ਨੂੰ ਪਸੰਦ ਸੀ ਤੇ ਮੈਂ ਅਸਲ 'ਚ ਪਤਾ ਕੀ ਸੀ ਚੱਕਰ, ਹੁਣ ਮੰਮੀ ਦੀ ਪਸੰਦ ਸੀ ਆਪਾਂ ਵਿੱਚੋਂ ਟੈਨਸ਼ਨ ਫਰੀ ਆ।
ਚੱਲਣ ਦੋ ਕੰਮ।
ਜੇ ਕਿਤੇ ਮਾੜੀ ਮੋਟੀ ਨੋਕ ਝੋਕ ਨਾ, ਮਾਤਾ ਤੇਰੀ ਪਸੰਦ ਵਾ, ਆਪ ਤੂੰ ਜਿਹੜੇ ਉਹ ਜਿਹੜੇ ਆਪਾਂ ਫਾਰਗਾਂ ਵਿੱਚੋਂ
ਤੂੰ ਚੱਲ।
ਇਹ ਨਹੀਂ ਗੱਲ, ਇਹ ਉਹ ਜਿਹੜੀ ਉਹ ਗੱਲ ਜਿਹੜੀਆਂ ਜੋ- ਜੋੜੀਆਂ ਵਾ, ਇਹ ਰੱਬ ਵੱਲੋਂ ਹੀ ਆ ਵੀ ਇਹ ਉੱਥੇ ਹੀ ਹੋਣਾ ਵਾ, ਜੋ ਮਰਜ਼ੀ ਹੋ ਜੇ।
ਗੱਲ ਕੋਈ ਗੱਲ ਤੇ ਨਹੀਂ, ਗੱਲ ਤੇ ਉਹੀ ਆ ਨਾ ਕਿ ਮੰਮੀ ਨੇ ਪਹਿਲਾਂ ਕਿਹਾ ਕਿ
ਹਾਂ, ਭਾਵੇਂ ਚਾਰ ਬਾਅਦ ਚ ਛੱਡ ਕੇ ਆਣ ਕੇ ਵੀ ਚਾਰ ਪਸੰਦ ਹੋ ਜਾਂਦੀਆਂ, ਪਰ ਹੋਣਾ ਉੱਥੇ ਹੀ।
ਨਹੀਂ, ਕੁੜੀਆਂ ਨੇ ਬੜੀਆਂ ਮੈਨੂੰ ਵਿਖਾਉ ਵਿਖਾਉਣ ਦੀ ਕੋਸ਼ਿਸ਼ ਕਰਦੇ ਲੋਕੀ, ਪਰ ਆਪਾਂ ਪਹਿਲਾਂ ਕਿਹਾ ਵੇਖਣੀ ਨਹੀਂ।
ਹਾਂ, ਕੋਟੀਆਂ ਸਵੈਟਰ ਵਾਲੀਆਂ ਬੜੀਆਂ।
ਹਾਂ, ਕੋਟੀਆਂ ਸਵੈਟਰ ਵਾਲੇ। ਚਲੋ ਓਕੇ, ਹੁਣ ਤੁਸੀਂ ਪੋਲ ਨਾ ਖਲਾਓ ਆਪਣੇ।
ਚਲੋ ਠੀਕ ਆ, ਓਕੇ ਜੀ, ਬਾਏ ਬਾਏ।
ਹੈਂ ਭਾਜੀ, ਹੁਣ ਤੁਸੀਂ ਮੈਂ ਪੋਲ ਨਾ ਖਲਾਓ ਆਪਣੇ।
ਅਰੇ ਸਤਿ ਸ੍ਰੀ ਅਕਾਲ।
ਓਕੇ।
ਨਹੀਂ, ਆਪਣੀ ਪੂਰੀ ਸਟੋਰੀ ਦੱਸ ਦਿੱਤੀ ਜ਼ਿੰਦਗੀ ਦੀ, ਜੋ ਵੀ ਹੋਇਆ।
ਨਹੀਂ, ਆਪਣੇ ਮਜ਼ਾ ਹੀ ਮਾਰਤਾ ਈ ਫੋਟੋ
ਹਾਂ,
ਯਾਰ, ਹਰ ਇੱਕ ਦਾ ਰਿਸ਼ਤਾ ਕਿਸੇ ਨਾ ਕਿਸੇ ਤਰੀਕੇ ਨਾਲ।
ਦੀਦੀ ਨੂੰ ਵੀ ਦੱਸਤੀ ਸੀ, ਤੁਹਾਨੂੰ ਵੀ ਹਨਾ ਆਪਣੀ ਸਟੋਰੀ ਸਾਰੀ ਭਾਜੀ ਨੇ, ਸਾਰਿਆਂ ਦੀ ਹੁੰਦੀ ਆ।
ਕੀ? ਆਹੋ। ਨਹੀਂ, ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਕਿਸੇ ਦਾ ਕਿਸੇ ਦਾ ਰਿਸ਼ਤਾ ਜੋੜਦਾ ਹੀ ਆ ਨਾ।
ਜੁੜਦਾ ਹੀ ਆ। ਹਾਂ, ਚਲੋ ਹੁਣ।
ਬਿਲਕੁਲ ਬਿਲਕੁਲ। ਚਲੋ ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ। ਆਪਾਂ ਬਣਾਉਣ ਲੱਗੇ ਵੀਡੀਓ।